ਹਾਂਜੀ ਕਿਸਾਨ ਭਰਾਵੋ, ਕੀ ਹਾਲ ਚਾਲ ਹੈ ਜੀ? ਆਜੋ ਤੁਹਾਨੂੰ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦੀ ਲਾਈਵ ਬੋਲੀ ਵਿਖਾਈਏ ਤੇ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਪਏ ਕੋਈ ਢੇਰੀਆਂ ਦੀ।
ਟਾਈਮ ਹੋ ਗਿਆ ਓਏ। ਚਲ ਕਹਿੰਦੇ ਦਸ
ਪੰਜਾਹ ਕਹਦੇ ਪੰਜਾਹ।
ਪਚਵੰਜਾ, ਸੱਠ, ਪੈਂਹਠ, ਸੱਤਰ।
ਚਲੋ ਬੋਲੀ ਦੁਬਾਰਾ ਤਾਂ ਕਰੋ।
ਕਿੱਧਰ ਹੋ ਗਈ ਜੀ?
ਹਾਂਜੀ।
ਕਿਹੜੀ ਪੰਦਰਾਂ ਪੰਦਰਾਂ ਨੌ ਜੀ?
ਡਾਊਨ ਆ ਗਿਆ ਅੱਜ। ਹਾਂ, ਕੀ ਗੱਲ, ਡਾਊਨ ਹੋ ਗਿਆ?
ਪੰਦਰਾਂ ਸੌ ਨੌਂ ਸੀ ਜੀ, ਇਕੱਤੀ ਸੌ ਪਚਾਸੀ ਨੂੰ ਵਿਕ ਗਈ ਹੈ ਢੇਰੀ।
ਆ ਦੇਖੋ ਵੀ ਕੱਚਾ ਮਾਲ।
ਦਿੱਲੀ ਵਾਲਾ। ਚਲੋ ਚਲੋ, ਬੋਲੋ, ਆ ਜਾਓ।
ਤਿੰਨ ਹਜ਼ਾਰ ਪਚਾਸੀ ਬੋਲਦੇ ਵੇ।
ਆ ਜਾਓ, ਕੀ ਗੱਲ ਖਾਦੀ ਬੋਲੀ ਤਾਂ ਦੇ ਦਿਓ ਯਾਰ, ਕੀ ਆ ਬੋਲੀ ਕੀ ਆ?
ਤਿੰਨ ਹਜ਼ਾਰ ਪਚਾਸੀ। ਇਹ ਪੰਦਰਾਂ ਸੌ ਨੌਂ ਦੀ ਢੇਰੀ ਤਿੰਨ ਹਜ਼ਾਰ ਪਚਾਸੀ ਨੂੰ ਵਿਕ ਗਈ ਜੀ।
ਰੇਟ ਘਟ ਗਿਆ ਯਾਰ।
ਮਾੜਾ ਮੋਟਾ ਵਧਾ ਦੀ ਕਰੋ, ਕਿਉਂ ਕਿਉਂ ਥੱਲੇ ਮਾਰੀ ਜਾਂਦੇ ਹੋ? ਅੱਧੇ ਕਿਤੇ
ਕੀ ਗੱਲ, ਅੱਜ ਮੰਦਾ ਮਾਰਕੀਟ ਅੱਜ ਥੋੜੀ?
ਮਰਜ਼ੀ ਦੇ ਮਾਲਕ ਨੇ, ਮੰਦਾ ਕਰਨ ਤੇਜ਼ ਕਰਨ।
ਹਿੰਦੁਸਤਾਨ ਚੱਲਦਾ ਹੈ, ਕਰ ਸਕਦੇ ਆ।
ਉਹ ਰਹਿਣ ਦੇ, ਹਿੰਦੁਸਤਾਨ ਚੱਲਦਾ ਵਾ। ਇਕੱਤੀ ਸੌ ਅੱਸੀ ਬੋਲਦਾ ਗਏ।
ਬੋਲੋ ਬਾਬੂ ਜੀ।
ਪਚਾਸੀ, ਨੱਬੇ, ਪਚਾਨਵੇਂ, ਪੱਚੀ ਸੌ, ਪੰਜ, ਦਸ, ਪੰਦਰਾਂ, ਵੀਹ,
ਕਿੰਨੀ ਕਿਵੇਂ ਲੈ ਰੱਖੀ ਅੱਜ ਦਾ?
ਇਕੱਤੀ ਸੌ ਬੱਤੀ ਸੌ ਵੀ ਬੋਲਦਾ ਗਏ।
ਬੋਲੋ ਬਾਬੂ ਜੀ।
ਲੋ ਜੀ, ਖਾਤੀ ਸਾਹਿਬ ਆ ਕੇ ਅੱਜ ਕੱਲ੍ਹ ਮਾੜਾ ਮੋਟਾ ਕੁਛ
ਇਹ ਪੰਦਰਾਂ ਸੌ ਨੌਂ ਦੀ ਢੇਰੀ ਜੀ ਇਕੱਤੀ ਸੌ ਪੱਚੀ ਰੁਪਈਆਂ ਨੂੰ ਵਿਕੀ ਹੈ।
ਕੀ ਕਰਨਾ ਪਤਾ ਨਹੀਂ, ਬਾਹਰ ਕੱਚਾ ਰੱਖਦਾ ਮੈंने। ਕੱਚਾ ਨਾ ਰੱਖੀ ਕਰੋ ਬਈ।
ਕੱਚਾ ਇੱਧਰ ਦੇ ਕੀ ਹੈ, ਪਚਾਸੀ ਦਿਖਾ ਕੱਚਾ ਦਾ।
ਹਾਂ, ਉਹ ਤਾਂ ਵੈਸੇ ਆ ਬੋਲੋ ਵੇ।
ਆਓ ਜੀ, ਕੋਈ ਬਾਤ ਨਹੀਂ, ਦੁਪਹਿਰੇ ਆ ਕੇ ਦੇਖ ਜੂਗਾ। ਉਹਨੂੰ ਕਹਿਣਾ ਆਵੇ, ਦੇਖ ਕੇ ਜਾ। ਨਾ ਨਾ, ਉਹ ਦੇਖ ਕੇ ਨਹੀਂ ਗਿਆ ਸੀ। ਉਹ ਟੱਬ ਉੱਪਰ ਮੈਂ ਕੋਈ ਕਰਦਾ ਬੜਾ ਬੋਲੀ ਤੇ ਆਵਾਂਗੇ।
ਕੀ ਬੋਲਾਂ ਮੈਂ?
ਹਲੋ, ਉਹ ਬਿਲਕੁਲ ਮਿਲ ਜਾਣਗੇ।
ਭਾਅ ਤਾਂ ਰੱਖਿਆ ਕਰੋ।
ਠੀਕ ਹੈ।
ਕੰਮ ਲੋ ਓਏ।
ਇਹਦੀ ਹੈ।
ਆਇਆ।
ਤੇਰੇ ਕੋਲ ਹੈਗੀ ਨਹੀਂ? ਚੱਲ ਕੋਈ ਚਿੱਟੇ ਹੁਣ ਫਿਰ ਚੱਕਾ ਹੈ। ਕਿੰਨੀ ਕੁ ਵਜਨ ਹੈ?
ਉਹ ਕੋਈ ਨਾ, ਹਾਂ ਦੋ ਚਾਰ ਦੀਆਂ ਕਢਾ ਦੋ, ਪਾਣੀ ਪੂਣੀ ਪਿਉਣੇ ਹੁਣ।
ਉਹ ਬਾਬੂ ਦਾ ਪੰਦਰਾਂ।
ਚੌਵੀ ਸੌ ਵੇ, ਚੌਵੀ ਸੌ।
ਪ੍ਰੇਮ ਨੂੰ ਵਧਾਓ ਜੀ।
ਇਹ ਅਠਾਰਾਂ ਸੰਤਾਲੀ ਦੀ ਢੇਰੀ ਸੀ, ਇਹ ਵਿਕੀ ਹੈ ਜੀ ਚੌਵੀ ਸੌ ਰੁਪਈਆਂ ਨੂੰ।
ਇਹ ਵੀ ਪੰਦਰਾਂ ਸੌ ਨੌ ਹੀ। ਅਠਾਰਾਂ ਸੰਤਾਲੀ।
ਅਠਾਰਾਂ ਸੌ ਜਾਂ ਪੰਦਰਾਂ।
ਨੱਬੇ ਆ ਗਏ।
ਪ੍ਰੇਮ ਦੇਖ।
ਇਕੱਤੀ ਸੌ ਅੱਸੀ ਬੋਲਦਾ ਗਏ, ਇਕੱਤੀ ਸੌ ਅੱਸੀ ਰੁਪਏ ਸਾਹਮਣੇ ਆ।
ਇਕੱਤੀ ਸੌ ਅੱਸੀ, ਪੰਦਰਾਂ ਸੌ ਨੌ, ਅਠਾਰਾਂ ਸੰਤਾਲੀ, ਚੌਵੀ ਸੌ। ਇਹ ਪੰਦਰਾਂ ਸੌ ਨੌ ਦੀ ਢੇਰੀ ਵਿਕੀ ਹੈ ਜੀ ਇਕੱਤੀ ਸੌ ਅੱਸੀ ਰੁਪਈਆਂ ਨੂੰ ਤੇ ਅਠਾਰਾਂ ਸੰਤਾਲੀ ਦਾ ਪਹਿਲਾਂ ਤੁਹਾਨੂੰ ਦੱਸ ਹੀ ਦਿੱਤਾ ਚੌਵੀ ਸੌ ਰੁਪਈਆਂ ਨੂੰ।
ਆ ਗਿਆ, ਆ ਗਿਆ।
ਉਨੱਤੀ ਸੌ, ਉਨੱਤੀ ਸੌ ਬੋਲਦਾ ਗਏ।
ਹਾਂ ਬਾਈ, ਕੀ ਰੇਟ ਹੋ ਗਿਆ?
ਉਨੱਤੀ ਸੌ ਦੀ ਬਾਤ।
ਅਜੇ ਤਾਂ ਬਹੁਤ ਥੱਲੇ ਆ ਯਾਰ, ਐਂ ਕਿਉਂ ਕਰਦੇ ਹੋ ਪ੍ਰੇਮ? ਐ ਮਾੜਾ ਮੋਟਾ ਹੈ, ਐ ਨਾ ਕਰੋ, ਐ ਨਾ ਕਰੋ ਮੇਰਾ ਵੀਰ ਬਣ ਕੇ, ਇਹਦਾ ਵਿਕਣਾ ਨਹੀਂ ਮਾਲ।
ਉਨੱਤੀ ਸੌ ਬੋਲਦਾ ਗਏ, ਉਨੱਤੀ ਸੌ ਰੁਪਏ ਸਤਨਾਮ ਜੀ।
ਉਨੱਤੀ ਸੌ, ਪੰਦਰਾਂ ਸੌ ਨੌ।
ਮਿੰਟ ਪੁੱਛ ਕੇ ਦੱਸੂਗਾ ਮੈਂ।
ਹਾਂਜੀ ਦੋਸਤੋ, ਕਿਸਾਨ ਭਰਾਵੋ, ਇਹ ਸੀ ਅੱਜ ਦੀ ਬੋਲੀ ਤੇ ਬੋਲੀ ਨੂੰ ਅੱਜ ਦੋ ਗਰੁੱਪਾਂ ਦੇ ਵਿੱਚ ਵੰਡ ਦਿੱਤਾ ਗਿਆ ਜੀ ਪਾਤੜਾਂ ਮੰਡੀ, ਗਰੁੱਪ ਏ ਤੇ ਗਰੁੱਪ ਬੀ। ਜਿਹੜਾ ਗਰੁੱਪ ਏ ਸੀਗਾ ਉਹ ਚੱਲਿਆ ਸੀ ਸਰੂਪ ਐਂਡ ਸੰਜ ਦੀ ਦੁਕਾਨ ਤੋਂ ਤੇ ਜਿਹੜਾ ਗਰੁੱਪ ਬੀ ਸੀ ਉਹ ਚੱਲਿਆ ਸੀ ਸੋਣੀ ਰਾਮ ਓਮ ਪ੍ਰਕਾਸ਼ ਦੀ ਦੁਕਾਨ ਤੋਂ। ਏ ਗਰੁੱਪ ਨੇ ਅੱਧੀ ਮੰਡੀ ਦੇ ਵਿੱਚ ਬੋਲੀ ਦਿੱਤੀ ਹੈ ਜੀ ਤੇ ਅੱਧੀ ਦੇ ਵਿੱਚ ਦਿੱਤੀ ਗਰੁੱਪ ਬੀ ਨੇ ਬੋਲੀ। ਦੋ ਗਰੁੱਪਾਂ 'ਚ ਬੋਲੀ ਹੋਈ ਜੀ ਅੱਜ ਤੇ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕੀਤੀ। ਦੁਪਹਿਰੇ ਬਣਾਈ ਸੀ ਆਪਾਂ ਦੋ ਢਾਈ ਵਜੇ, ਥੋੜ੍ਹੀ ਜਿਹੀ ਵੀਡੀਓ ਬਣਾ ਕੇ ਤੁਹਾਡੇ ਨਾਲ ਲਾਈਵ ਸਾਂਝੀ ਕਰਤੀ ਹੈ ਤੇ ਬਾਕੀ ਤੁਹਾਨੂੰ ਬੋਲ ਕੇ ਰੇਟ ਦੱਸ ਦਿੰਦੇ ਹਾਂ ਕੁਝ ਤੇ ਆਪਣੇ ਕੋਲ ਆਏ ਨੇ WhatsApp 'ਤੇ। ਪੰਦਰਾਂ ਸੌ ਨੌ ਤੇਤੀ ਸੌ ਨੂੰ ਵਿਕੀ ਹੈ, ਬੱਤੀ ਸੌ ਪਝੱਤਰ ਨੂੰ ਵਿਕੀ ਹੈ, ਬੱਤੀ ਸੌ ਤੀਹ ਨੂੰ ਵਿਕੀ ਹੈ, ਬੱਤੀ ਸੌ ਪੈਂਹਠ ਨੂੰ ਵਿਕੀ ਹੈ। ਇੱਕ ਸੁਪਰ ਬਵੰਜਾ ਵੀ ਹੈ ਜੀ, ਉਹ ਵਿਕਿਆ ਛੱਬੀ ਸੌ ਤੀਹ ਤੋਂ ਅਠਾਈ ਸੌ ਪੰਜਾਹ ਰੁਪਈਆਂ ਨੂੰ ਤੇ ਇੱਕ ਫਿਰ ਪੰਦਰਾਂ ਸੌ ਨੌ ਬੱਤੀ ਸੌ ਪਚਾਸੀ ਨੂੰ ਵਿਕੀ ਹੈ ਤੇ ਬੋਲੀ ਉਦੋਂ ਬਾਅਦ 'ਚ ਕੰਟੀਨਿਊ ਸੀ।